ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਾਉਣੇ ਆ ਜੀ। ਜੇ ਕਿਸੇ ਨਹੀਂ ਭੈਣ ਭਾਈ ਨੇ ਦੇਖਿਆ ਤਾਂ ਜ਼ਰੂਰ ਦਰਸ਼ਨ ਕਰਿਓ ਜੀ। ਇਹ ਗੁਰਦੁਆਰਾ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਯਾਦ ਵਿੱਚ ਬਣਿਆ ਹੋਇਆ। ਇਹ ਬਹੁਤ ਵਧੀਆ ਗੁਰਦੁਆਰਾ ਜੀ। ਦੇਖੋ, ਗੁਰੂ ਗੋਬਿੰਦ ਸਿੰਘ ਜੀ ਆਪਾਂ ਕੁਰਬਾਨੀ ਦਾ ਤਾਂ ਕੁਛ ਵੀ ਨਹੀਂ ਆਪਾਂ ਮਤਲਬ ਦੇ ਸਕਦੇ, ਕਿਣਕਾ ਵੀ ਗੁਰੂ ਜੀ ਨੂੰ ਆਪਾਂ ਨਹੀਂ ਦੇ ਸਕਦੇ। ਆਪਾਂ ਤਾਂ ਸਿਰਫ ਉਹਨਾਂ ਦੀ ਚਰਨਾਂ ਦੀ ਪੁਤਲੇ ਹਾਂ, ਚਰਨਾਂ ਦੀ ਧੂੜ ਹਾਂ। ਕਿ ਜ਼ਰੂਰ ਮਤਲਬ ਦੇਖੋ, ਜਾਇਆ ਕਰੋ, ਮਹਾਰਾਜ ਦੇ ਦਰਸ਼ਨ ਕਰਿਆ ਕਰੋ, ਸੀਸ ਭੇਟ ਨਮਸਕਾਰ ਕਰਿਆ ਕਰੋ। ਆਪਾਂ ਕੁਛ ਨਹੀਂ ਦੇ ਸਕਦੇ ਮਹਾਰਾਜ ਨੂੰ, ਆਪਾਂ ਤਾਂ ਮੰਗਤੇ ਹਾਂ ਗੁਰੂ ਦੇ, ਗੁਰੂ ਦੇ ਦਰ ਤੋਂ ਆਪਾਂ ਨੇ ਲੈਣਾ। ਸਾਰੇ ਆਪਾਂ ਮਤਲਬ ਹਰੇਕ ਚੀਜ਼ ਦੀ ਗੁਰੂ ਤੋਂ ਮੰਗਤ ਮੰਗਦੇ ਹਾਂ। ਕਦੀ ਕੋਈ ਕਿਸੇ ਨੂੰ ਕਿਸੇ ਚੀਜ਼ ਦੀ ਕਿਸੇ ਲੋੜ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ। ਦੇਖੋ, ਮਹਾਰਾਜ ਤਾਂ ਆਪਾਂ ਨੂੰ ਦੇਣ ਵਾਲਾ ਹੈ, ਸਿਰਫ ਆਪਾਂ ਤੋਂ ਇੰਨੇ ਉਹ ਆ ਵੀ ਚਲੋ ਮਹਾਰਾਜ ਦਾ ਦੋ ਘੜੀ ਨਾਮ ਸਿਮਰਨ ਹੋ ਜਾਇਆ ਕਰੇ, ਦਰਸ਼ਨ ਮੇਲਾ ਹੋ ਜਾਇਆ ਕਰੇ, ਹੋਰ ਆਪਾਂ ਨੂੰ ਕੀ ਚਾਹੀਦਾ? ਆਪਾਂ ਮਹਾਰਾਜ ਤੋਂ ਇਹੀ ਮੰਗੋ, ਮਹਾਰਾਜ ਸਾਨੂੰ ਨਾਮਦਾਨ ਦੀ ਬਖਸ਼ ਬਖਸ਼, ਪਰਿਵਾਰ 'ਤੇ ਸਦਾ ਖੁਸ਼ੀ ਦੇ ਖੇੜੇ ਬਖਸ਼, ਘਰ ਪਰਿਵਾਰ 'ਚ ਸਦਾ ਆਪਦੇ ਨਾਮ ਸਿਮਰਨ ਦੀ ਦਾਤ ਚੱਲਦੀ ਰਹੇ। ਆਪਾਂ ਤਾਂ ਇੰਨੀ ਜੇ ਆਹ ਚੀਜ਼ ਮੰਗ ਲਈਏ ਮਹਾਰਾਜ ਤੋਂ, ਆਪਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਅਤੇ ਮਹਾਰਾਜ ਦੇ ਦਰਸ਼ਨ ਦੇਖੋ ਹੁਣ ਕਰਦੇ ਹਾਂ, ਜ਼ਰੂਰ ਮਤਲਬ ਕਰਿਆ ਕਰੋ। ਆਪਾਂ ਕੁਛ ਨਹੀਂ ਦੇ ਸਕਦੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੂੰ। ਦੇਖੋ, ਉਹਨਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਮਾਤਾ ਗੁਜਰ ਕੌਰ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਪਰਿਵਾਰ ਸਾਰਾ ਹੀ ਮਤਲਬ ਉਹਨਾਂ ਨੇ ਦਾਅ 'ਤੇ ਲਾ ਤਾ ਸਿੱਖੀ ਦੀ ਦਾਤ ਪਿੱਛੇ, ਵੀ ਸਿੱਖੀ ਸਾਡੀ ਸਦਾ ਕਾਇਮ ਰਹੇ। ਦੇਖੋ, ਸਦਾ ਕਾਇਮ ਹੈ, ਮਤਲਬ ਉਹਨਾਂ ਦਾ ਤਾਂ ਦੇਣ ਕਿਸੇ ਵੀ ਕੋਈ ਬੰਦਾ ਦੇ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਜੀ ਦਾ, ਉਹਨਾਂ ਦੇ ਪਰਿਵਾਰ ਦਾ ਆਪਾਂ ਕੋਈ ਵੀ ਦੇਣ ਨਹੀਂ ਦੇ ਸਕਦਾ। ਆਪਾਂ ਸਿਰਫ ਇਹੀ ਕਹਿ ਸਕਦੇ ਮਹਾਰਾਜ ਨੂੰ ਵੀ ਮਹਾਰਾਜ ਪਰਿਵਾਰ 'ਤੇ ਸਦਾ ਆਪਦੀ ਖੁਸ਼ੀ ਦਾ ਖੇੜਾ ਬਖਸ਼, ਨਾਮ ਸਿਮਰਨ ਦੀ ਦਾਤ ਬਖਸ਼, ਘਰ ਪਰਿਵਾਰ 'ਤੇ ਸਦਾ ਆਪਣੀ ਨਾਮ ਸਿਮਰਨ ਦੀ ਦਾਤ ਰਹੇ ਤਾਂ ਜ਼ਰੂਰ ਮਹਾਰਾਜ ਖੁਸ਼ੀਆਂ ਬਖਸ਼ਦਾ ਹੈ। ਹੁਣ ਜਿਹੜਾ ਉੱਪਰ ਗੁਰਦੁਆਰਾ ਸਾਹਿਬ ਆ, ਆਪਾਂ ਤੁਹਾਨੂੰ ਉਹਦੇ ਦਰਸ਼ਨ ਕਰਾਉਣੇ ਆ। ਫਿਰ ਨੀਚੇ ਮਤਲਬ ਭੋਰਾ ਸਾਹਿਬ ਗੁਰਦੁਆਰਾ ਸਾਹਿਬ ਆ, ਉਹਦੇ ਵੀ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ। ਆਹ ਉੱਪਰ ਵੱਡਾ ਗੁਰਦੁਆਰਾ ਸਾਹਿਬ ਆ, ਇਹ ਦਰਸ਼ਨ ਮੇਲਾ ਜ਼ਰੂਰ ਕਰੋ ਜੀ। ਤੁਹਾਨੂੰ ਵੀਡੀਓ ਗੁਰਦੁਆਰਾ ਸਾਹਿਬ ਦੀ ਕਿਸ ਤਰ੍ਹਾਂ ਲੱਗੀ ਆ ਤਾਂ ਜ਼ਰੂਰ ਕਮੈਂਟ ਕਰਕੇ ਵਾਹਿਗੁਰੂ ਜ਼ਰੂਰ ਲਿਖਣਾ ਜੀ। ਸਾਡੀ ਛੋਟੀ ਜਿਹੀ ਕੋਸ਼ਿਸ਼ ਨੂੰ ਤੁਸੀਂ ਮਨਜ਼ੂਰ ਕਰਨਾ ਜੀ, ਵਾਹਿਗੁਰੂ ਲਿਖ ਕੇ। ਤੇ ਘਰ ਪਰਿਵਾਰ 'ਚ ਖੁਸ਼ੀ ਬਖਸ਼ੇ ਮਹਾਰਾਜ, ਸਭ ਦੇ ਬਖਸ਼ੇ ਜੀ।
ਆਹ ਉੱਪਰ ਹੁਣ ਗੁਰਦੁਆਰਾ ਸਾਹਿਬ ਦੇ ਵੱਡੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ। ਤੁਸੀਂ ਵੀ ਦਰਸ਼ਨ ਕਰੋ ਅਤੇ ਆਪਣੇ ਪਰਿਵਾਰਾਂ ਨੂੰ ਵੀ ਜ਼ਰੂਰ ਦਿਖਾਇਆ ਕਰੋ ਵੀਡੀਓ। ਚਲੋ ਨਹੀਂ ਆਪਾਂ ਜਾ ਸਕਦੇ, ਗੁਰੂ ਮਹਾਰਾਜ ਦੇ ਜਾ ਕੇ ਦਰਸ਼ਨ ਨਹੀਂ ਕਰ ਸਕਦੇ, ਤਾਂ ਆਪਾਂ ਜ਼ਰੂਰ ਚਲੋ ਵੀਡੀਓ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਚੱਲ ਸਭ ਦੇ ਦਰਸ਼ਨ ਹੋ ਜਾਣ। ਹੁਣ ਆਪਾਂ ਭੋਰਾ ਸਾਹਿਬ ਦੇ ਵਿੱਚ ਜਾ ਰਹੇ ਹਾਂ ਜੀ। ਆਹ ਦੇਖੋ ਲਿਖਿਆ ਆਹ ਹੁਣ ਆਪਾਂ ਬਾਹਰ ਨਿਸ਼ਾਨ ਸਾਹਿਬ ਨੇ ਦੇਖੋ ਮਹਾਰਾਜ ਦੇ, ਹਾਂ ਦੋ ਨਿਸ਼ਾਨ ਸਾਹਿਬ ਨੇ ਬਾਹਰ, ਜਿਹੜੇ ਨਹੀਂ ਕਿਸੇ ਮਤਲਬ ਗਿਆ ਉਹ ਭਾਈ ਦਰਸ਼ਨ ਕਰ ਲਓ। ਆਪਾਂ ਤਾਂ ਇੰਨੀ ਕੁ ਕੋਸ਼ਿਸ਼ ਕਰ ਸਕਦੇ। ਹਾਂਜੀ, ਹੁਣ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਜੀ।
ਬਹੁਤ ਸੰਗਤ ਆ ਜਿਹੜੀ ਸੰਡੇ ਨੂੰ ਜਾਂਦੀ ਹੈ ਜਾਂ ਹੋਰ ਪ੍ਰੋਗਰਾਮਾਂ ਨੂੰ, ਪੂਰਨਮਾਸੀਆਂ ਸੰਗਰਾਂਦਾਂ ਨੂੰ ਜਾਂਦੀ ਹੈ।
ਜਿੰਨੀ ਕੁ ਸਾਡੀ ਕੋਸ਼ਿਸ਼ ਬਣਦੀ ਆ ਸਾਨੂੰ ਮਤਲਬ ਗੁਰੂ ਸਾਹਿਬ ਦੇ ਦਰਸ਼ਨ ਕਰਾਈਏ ਤਾਂ ਜ਼ਰੂਰ ਤੁਸੀਂ ਦਰਸ਼ਨ ਕਰਿਓ।
ਚਲੋ ਜਿੱਥੋਂ ਜਾਇਆ ਜਾਂਦਾ, ਆਪਾਂ ਕਹਿੰਦੇ ਮਹਾਰਾਜ ਦੀ ਸੇਵਾ ਜਿੰਨੀ ਕੁ ਹੋ ਸਕੇ ਹਰੇਕ ਨੂੰ ਕਰਨੀ ਚਾਹੀਦੀ ਆ।
ਹੁਣ ਬਾਹਰ ਨਾ ਦੋ ਨਿਸ਼ਾਨ ਸਾਹਿਬ ਨੇ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ, ਉਹ ਦਰਸ਼ਨ ਕਰਕੇ ਆਪਾਂ ਅਤੇ ਹੁਣ ਆਪਾਂ ਅੰਦਰ ਚਲੇ ਗਏ ਜੀ।
ਚਲੋ ਆਪਾਂ ਤਾਂ ਇੰਨੀ ਕੁ ਕੋਸ਼ਿਸ਼ ਕਰ ਸਕਦੇ ਹਾਂ ਵੀ ਸਾਨੂੰ ਭਾਈ ਸਭ ਦੇ ਦਰਸ਼ਨ ਹੋ ਜਾਣ। ਅੰਦਰ ਵੀਡੀਓ ਤਾਂ ਬਣਾਉਣ ਨਹੀਂ ਤੇ ਦਿੰਦੇ, ਫਿਰ ਵੀ ਅਸੀਂ ਨਾ ਚੋਰੀਓਂ ਵੀਡੀਓ ਬਣਾ ਕੇ ਤੁਹਾਨੂੰ ਮਤਲਬ ਦਿਖਾਉਣ ਦੀ ਕੋਸ਼ਿਸ਼ ਕਰੀ ਹੈ।
ਪੌੜੀਆਂ ਨੇ ਨੀਚੇ। ਆਹ ਹੁਣ ਆਪਾਂ ਅੰਦਰ ਚਲੇ ਗਏ ਹਾਂ, ਤੁਹਾਨੂੰ ਦਿਖਾ ਰਹੇ ਹਾਂ। ਆਪਾਂ ਭੋਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਜੀ। ਉੱਥੇ ਚਾਰ ਮਤਲਬ ਗੁਰੂ ਸਾਹਿਬ ਦੀਆਂ ਦੇਖੋ ਚਾਰ ਗੇਟ ਬਣਾਏ ਹੋਏ ਨੇ। ਇਹ ਪਹਿਲਾ ਗੇਟ ਆ ਰਿਹਾ ਜੀ, ਆਹ ਦੂਜਾ ਆ ਰਿਹਾ ਜੀ ਇੱਧਰ। ਨਾਲ ਲੱਗਵਾਂ ਚਾਰਾਂ ਮਤਲਬ ਦਰਬਾਰ ਗੇਟਾਂ 'ਚ ਮਤਲਬ ਜੋ ਮਹਾਰਾਜ ਚਾਰ ਦਿਸ਼ਾ ਲਿਖੇ ਨੇ, ਚਾਰਾਂ 'ਚ ਨਮਸਕਾਰ ਕਰਕੇ ਹੁੰਦਾ। ਚਲੋ ਕਹਿੰਦਾ ਜਿੰਨੀ ਕੁ ਮਹਾਰਾਜ ਸੇਵਾ ਹੁੰਦੀ ਹੈ, ਮਹਾਰਾਜ ਪ੍ਰਵਾਨ ਕਰ, ਘਰ 'ਚ ਖੁਸ਼ੀ ਬਖਸ਼ ਸੱਚੇ ਪਾਤਸ਼ਾਹ। ਲੋਕਾਂ ਨੇ ਬਹੁਤ ਮਤਲਬ ਭਾਈ ਸੁੱਖਾਂ ਬਾਹਰ ਆਉਂਦੀਆਂ ਨੇ, ਗੁਰੂ ਮਹਾਰਾਜ ਸਭ ਦੀਆਂ ਆਤਮਾ ਠਾਰਦਾ। ਮਹਾਰਾਜ ਕਿਸੇ ਦੇ ਬੱਚੇ ਬਾਹਰ ਨਹੀਂ ਆਉਂਦਾ, ਬਾਹਰ ਵੀ ਜਾਂਦੇ ਨੇ। ਸਭ ਦੁੱਖ ਦਲਿੱਦਰ ਦਾ ਨਾਸ ਹੁੰਦਾ। ਚਲੋ ਮਹਾਰਾਜ ਦੇ ਜਿੰਨੇ ਕੁ ਦਰਸ਼ਨ ਹੁੰਦੇ ਜ਼ਰੂਰ ਕਰਿਆ ਕਰੋ ਜੀ। ਆਪਣੀ ਤਾਂ ਇੰਨੀ ਕੁ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਦਿਖਾਈਏ ਜੀ। ਹੁਣ ਤੁਸੀਂ ਦੇਖ ਰਹੇ ਹੋ ਰੁਮਾਲਾ ਸਾਹਿਬ, ਘਿਓ ਜੋਤ ਪਾਉਣ ਨੂੰ, ਜਿੰਨੀ ਕੁ ਸਾਨੂੰ ਚਲੋ ਅਗਲੇ ਤੋਂ ਸੇਵਾ ਹੁੰਦੀ ਹੈ, ਉਨੀ ਕੁ ਅਗਲਾ ਸੇਵਾ ਕਰਦਾ ਮਹਾਰਾਜ ਦੀ, ਜਿੰਨਾ ਕੁ ਮਹਾਰਾਜ ਕਰਾਉਂਦਾ। ਹਰੇਕ ਬੰਦਾ ਨਹੀਂ ਸੇਵਾ ਕਰ ਸਕਦਾ, ਜਿੰਨੀ ਕੁ ਗੁਰੂ ਮਹਾਰਾਜ ਕਰਾਉਂਦੇ ਨੇ ਸੇਵਾ, ਉਨੀ ਕੁ ਅਗਲਾ ਸੇਵਾ ਕਰਦਾ।
ਅਜੇ ਆਪਾਂ ਅੰਦਰ ਭੋਰਾ ਸਾਹਿਬ ਦੇ ਅੰਦਰ ਹੈ ਜੀ। ਬਸ ਹੁਣ ਬਾਹਰ ਜਾਵਾਂਗੇ, ਤੁਹਾਨੂੰ ਬਾਹਰ ਵੀ ਜ਼ਰੂਰ ਦਿਖਾਵਾਂਗੇ ਜੀ। ਪਰ ਸਾਨੂੰ ਇੰਨੀ ਕੁ ਸਾਡੀ ਬੇਨਤੀ ਹੈ ਵੀ ਜ਼ਰੂਰ ਵਾਹਿਗੁਰੂ ਲਿਖਿਓ ਕਮੈਂਟਾਂ 'ਚ ਵੀ ਹਾਂ ਸਾਨੂੰ ਵੀਡੀਓ ਚਲੋ ਵਾਹਿਗੁਰੂ ਜੀ ਕਿਸ ਤਰ੍ਹਾਂ ਲੱਗੀ ਆ। ਸਾਡੀ ਕੋਸ਼ਿਸ਼ ਨੂੰ ਤੁਸੀਂ ਉਹ ਬਣਾਉਣਾ ਜੀ। ਤਾਂ ਜੋ ਯਾਨੀ ਚੋਰੀ ਇੰਨੀ ਕੁ ਵੀਡੀਓ ਬਣਾਈ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।